ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ Takhat Panjab ਦੇ ਨਾਲ, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਉੱਘੇ ਸਿਆਸੀ ਮਾਹਰ ਤੇ ਸੀਨੀਅਰ ਪੱਤਰਕਾਰ ਸਰਦਾਰ ਜਸਬੀਰ ਸਿੰਘ ਪੱਟੀ ਮੌਜੂਦ ਨੇ। ਅਸੀਂ ਬੇਹੱਦ ਅਹਿਮ ਖਬਰਾਂ ਤੇ ਚਰਚਾ ਕਰਾਂਗੇ। ਉਮੀਦ ਹੈ ਕਿ ਤੁਸੀਂ ਆਪਣੇ ਵਿਚਾਰ ਪੰਜਾਬੀ ਚ ਕਮੈਂਟ ਕਰੋਗੇ ਤੇ ਲਾਈਕ ਸ਼ੇਅਰ ਜ਼ਰੂਰ ਕਰੋਗੇ। ਸਵਾਗਤ ਹੈ ਤੁਹਾਡਾ ਪੱਟੀ ਸਾਹਿਬ।
ਸ਼ੁਕਰੀਆ ਜੀ। ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਬੀਤੇ ਦਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦੀ ਆਖਿਰਕਾਰ ਜ਼ਮੀਰ ਜਾਗ ਗਈ, ਜਾਂ ਇਹਨੂੰ ਅਸੀਂ ਕਿਵੇਂ ਸਮਝੀਏ ਕਿ ਉਹਨਾਂ ਨੇ ਹੁਣ ਪਹੁੰਚ ਕੀਤੀ ਹੈ ਕਿ ਜੋ ਅੰਤਰਿਮ ਕਮੇਟੀ ਦਾ ਫੈਸਲਾ ਸੀਗਾ ਉਹ ਗਲਤ ਹੋਇਆ ਸੀ ਜਾਂ ਉਹਨੂੰ ਕਿਸ ਢੰਗ ਨਾਲ ਲਾਗੂ ਕਰਵਾਇਆ ਗਿਆ। ਇੱਥੋਂ ਸ਼ੁਰੂਆਤ ਕਰਦੇ ਹਾਂ ਕਿ ਕੀ ਸ਼੍ਰੋਮਣੀ ਕਮੇਟੀ ਦੇ ਵਿੱਚ ਹੁਣ ਅਸੀਂ ਦੋਫਾੜ ਦੇਖ ਸਕਦੇ ਹਾਂ, ਜਾਂ ਫਿਰ ਉਹਨਾਂ ਲੋਕਾਂ ਦੀਆਂ ਜ਼ਮੀਰਾਂ ਜਾਗ ਗਈਆਂ, ਜਾਂ ਫਿਰ ਇਹ ਸਾਰਾ ਕੁਝ ਜੋ ਕੁਝ ਅੰਤਰਿਮ ਕਮੇਟੀ ਚ ਹੋਇਆ ਇਹਨੂੰ ਇਹ ਮਤਲਬ ਕਿ ਇਹ ਜਚਾਉਣ ਦੀ ਕੋਸ਼ਿਸ਼ ਹੋ ਰਹੀ ਹੈ ਕਿ ਇਹ ਕੋਈ ਸਿਆਸਤ ਤੋਂ ਪ੍ਰੇਰਿਤ ਨਹੀਂ ਸੀ, ਕੋਈ ਪਰਚੀ ਚੋਂ ਨਿਕਲ ਕੇ ਨਹੀਂ ਆਇਆ, ਇਹ ਅੰਤਰਿਮ ਕਮੇਟੀ ਨੇ ਆਪੇ ਸੋਚ ਕੇ ਫੈਸਲਾ ਕਰ ਦਿੱਤਾ ਕਿ ਜਥੇਦਾਰਾਂ ਨੂੰ ਹਟਾ ਦਈਏ ਜਾਂ ਨਵੀਆਂ ਨਿਯੁਕਤੀਆਂ ਕਰ ਦਈਏ ਜਾਂ ਜੋ ਕੁਝ ਵੀ ਹੋਇਆ।
ਪਹਿਲੀ ਗੱਲ ਤੇ ਜਿਹੜੀ ਤੁਸੀਂ ਗੱਲ ਕੀਤੀ ਆ, ਜ਼ਮੀਰਾਂ ਜਮੂਰਾਂ ਜਾਗਣ ਵਾਲੀ ਗੱਲ ਕੋਈ ਨਹੀਂ ਹੈਗੀ। ਜ਼ਮੀਰਾਂ ਤੇ ਤਦ ਜਾਗਣ ਨਾ ਜੇ ਕਿਤੇ ਇਹਨਾਂ ਨੂੰ ਕਿਸੇ ਪ੍ਰਕਾਰ ਦਾ ਲਾਲਚ ਨਾ ਹੋਵੇ, ਤੇ ਬਹੁਤੇ ਜਿਹੜੇ ਮੈਂਬਰ ਉਹ ਲਾਲਚ ਖੋਰੇ ਨੇ। ਸਾਲ ਦੇ ਵਿੱਚ ਉਹਨਾਂ ਨੂੰ ਕੁਝ ਗ੍ਰਾਂਟ ਲੱਖ ਜਾਂ 2 ਲੱਖ ਦੀ ਗ੍ਰਾਂਟ ਕਿ 3 ਲੱਖ ਦੀ ਗ੍ਰਾਂਟ ਦਿੱਤੀ ਜਾਂਦੀ ਆ। ਜਦੋਂ ਪ੍ਰਧਾਨ ਅਵਤਾਰ ਸਿੰਘ ਮੱਕੜ ਸੀ, ਉਹ ਕੀ ਕਰਦਾ ਸੀ, ਆਪਣੇ ਨੇੜਲੇ ਜਿਹੜੇ ਮੈਂਬਰ ਸੀ ਉਹਨਾਂ ਨੂੰ ਗ੍ਰਾਂਟ ਦੇ ਦਿੰਦਾ ਸੀਗਾ। ਉਹ ਗ੍ਰਾਂਟ ਹੁੰਦੀ ਸੀ ਵੀ ਜਿਹੜੇ ਪਿੰਡ ਦੇ ਵਿੱਚ ਲੋਕ ਇੰਨੇ ਸਮਰੱਥ ਨਹੀਂ, ਕੋਈ ਬਿਲਡਿੰਗ ਬਣਨ ਵਾਲੀ ਆ, ਉਹਦੀ ਛੱਤ ਬਦਲਣ ਵਾਲੀ, ਉਹਨੂੰ ਗ੍ਰਾਂਟ ਦਿੱਤੀ ਜਾਂਦੀ ਸੀਗੀ। ਉਹ ਮੈਂਬਰ ਨੂੰ ਕਹਿ ਦਿੰਦਾ ਸੀ ਤੂੰ ਵਰਤ ਲਾ, ਤੇ ਮੈਂਬਰ ਕੀ ਕਹਿੰਦਾ ਸੀ, ਭਾਈ ਤੁਸੀਂ ਗ੍ਰਾਂਟ ਲੈ ਲਓ, ਅੱਧੇ ਬੰਦੇ ਦੇ ਤੇ ਤੁਸੀਂ ਰੱਖ ਲਓ। ਤੇ ਜਿਹੜੇ ਮੱਕੜ ਸਾਹਿਬ ਸੀ ਉਹ ਕੀ ਕਰਦੇ ਸੀ, ਗ੍ਰਾਂਟ ਆਪਣੇ ਮੈਂਬਰ ਨੂੰ ਦੇ ਦਿੰਦੇ ਸੀ ਵੀ ਤੁਸੀਂ ਵਰਤ ਲਓ, ਲੇਕਿਨ ਆਪਣੇ ਸਕੂਲ ਨੂੰ ਸੱਦ ਲੈਂਦੇ ਸੀ, ਉਹਦੇ ਕੋਲ ਅਨਾਉਂਸ ਕਰਾ ਦਿੰਦੇ ਸੀਗੇ ਵੀ ਮੈਂ ਆਪਣੀ ਗ੍ਰਾਂਟ ਦੇ ਵਿੱਚੋਂ ਇੰਨੇ ਪੈਸੇ, ਇੰਨੇ ਹਜ਼ਾਰ ਰੁਪਏ ਇਸ ਸਕੂਲ ਨੂੰ ਦਿੰਦਾ ਵਾਂ। ਘਰ ਦੀ ਗੱਡੀ ਤੇ ਗੱਡਾ ਹੋ ਗਾਰਡ, ਸਭ ਕੁਝ ਮਾਮਲਾ ਆਪਣੇ ਕੋਲ ਹੀ, ਆਪ ਹੀ ਗ੍ਰਾਂਟ ਉਹਨੂੰ ਅਨਾਉਂਸ ਕੀਤੀ, ਆਪ ਹੀ ਦਿੱਤੀ ਤੇ ਆਪਣੇ ਸਕੂਲ ਨੂੰ ਅਨਾਉਂਸ ਕਰਾ ਲਈ ਉਹਦੇ ਕੋਲੋਂ ਵੀ ਮੇਰੇ ਸਕੂਲ ਨੂੰ ਦੇ ਦੇ ਤੂੰ। ਇਹ ਤੱਕ ਹੁੰਦਾ ਸੀਗਾ। ਫਿਰ ਕੀ ਹੋਇਆ, ਗੁਰਦੁਆਰਾ ਐਕਟ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ ਵੀ ਤੁਸੀਂ ਆਪਣੇ ਕਿਸੇ ਰਿਸ਼ਤੇਦਾਰ ਨੂੰ, ਆਪਣੇ ਕਿਸੇ ਪਰਿਵਾਰਕ ਮੈਂਬਰ ਨੂੰ ਤੁਸੀਂ ਸ਼੍ਰੋਮਣੀ ਕਮੇਟੀ 'ਚ ਭਰਤੀ ਕਰਵਾ ਸਕੋ। ਗੁਰਦੁਆਰਾ ਐਕਟ ਕਹਿੰਦਾ ਕੋਈ ਵੀ ਮੈਂਬਰ ਆਪਣਾ ਰਿਸ਼ਤੇਦਾਰ, ਆਪਣਾ ਪਰਿਵਾਰਕ ਮੈਂਬਰ ਭਰਤੀ ਨਹੀਂ ਕਰਵਾ ਸਕਦਾ। ਇੱਥੋਂ ਤੱਕ ਕਿ ਸ਼ੌਕੀਨ ਸਿੰਘ ਹੋਰੀ ਇੱਕ SGPC member ਹੁੰਦੇ ਤੇ ਉਹਨਾਂ ਦੀ ਬੇਟੀ ਸੁਖਵਿੰਦਰ ਸੁਰਿੰਦਰ ਕੌਰ ਸੀ।
ਉਹਨੇ ਕਿਹਾ ਜੀ ਮੇਰੀ ਬੇਟੀ ਨੂੰ ਭਰਤੀ ਕਰ ਲਓ, ਪੜ੍ਹੀ ਲਿਖੀ ਆ। ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਕਿਹਾ ਸੀ ਵੀ ਤੇਰੀ ਬੇਟੀ ਸ਼ੌਕੀਨ ਸਿੰਘ ਭਰਤੀ ਨਹੀਂ ਹੋ ਸਕਦੀ, ਤੂੰ ਮੈਂਬਰ SGPC ਹੈ। ਜਦੋਂ ਫਿਰ ਉਹ ਮੈਂਬਰ ਨਹੀਂ ਰਹਿੰਦਾ ਤੇ ਜਥੇਦਾਰ ਟੌਹੜਾ ਫਿਰ ਉਹਦੀ ਬੇਟੀ ਨੂੰ ਭਰਤੀ ਕਰਦੇ ਉੱਥੇ। ਤੇ ਇਹ ਵੀ ਜਿਹੜਾ ਉੱਥੇ ਮੁਲਾਜ਼ਮ ਆ ਉਹ ਵੀ ਆਪਣਾ ਕੋਈ ਭਰਾ, ਭਤੀਜਾ, ਬੇਟਾ ਕੋਈ ਨਹੀਂ ਲਵਾ ਸਕਦਾ। ਲੇਕਿਨ ਅੱਜ ਹਾਲਾਤ ਇਹ ਆ ਵੀ ਜਿੰਨੇ ਵੀ ਸਾਡੇ ਤਖਤਾਂ ਦੇ ਜਥੇਦਾਰ ਨੇ, ਜਿੰਨੇ ਵੀ ਗ੍ਰੰਥੀ ਨੇ, ਉਹਨਾਂ ਆਪਣਾ ਪੂਰਾ ਪੂਰਾ ਪਰਿਵਾਰ ਨਹੀਂ, ਪੂਰਾ ਪੂਰਾ ਕੁਨਬਾ SGPC ਭਰਤੀ ਕਰਾਇਆ ਵਾ। ਤੁਸੀਂ ਭਰਤੀ ਹੋਣ ਚਲੇ ਜਾਂ ਕਿਸੇ ਕਰਾਉਣ ਚਲੋ, ਲਿਖ ਕੇ ਲਾਇਆ ਹੁੰਦਾ ਇੱਥੇ ਭਰਤੀ ਬੰਦ ਹੈ। ਫਿਰ ਮੈਂ ਇਹ ਵੀ ਦੱਸ ਦਿਆਂ, ਕਰਪਸ਼ਨ ਦਾ ਵੀ ਬੜਾ ਵੱਡਾ ਬੋਲਬਾਲਾ ਉੱਥੇ। ਅਵਤਾਰ ਸਿੰਘ ਮੱਕੜ ਦੇ ਟਾਈਮ ਦੇ ਉੱਤੇ ਜਿਹੜੇ ਹੈੱਡ ਗ੍ਰੰਥੀ ਅਕਾਲ ਤਖਤ ਹੁੰਦੇ ਸੀ ਗਿਆਨੀ ਭਗਵਾਨ ਸਿੰਘ, ਉਹਨਾਂ ਦੇ ਸ਼ਬਦ ਆ ਮੈਂ ਦੁਹਰਾਉਣ ਲੱਗਾ। ਉਹਨਾਂ ਇੱਕ ਤਬਲਾ ਵਾਦਕ ਭੇਜਿਆ SGPC ਵਾਲਿਆਂ ਕਿ ਇਹ ਰੱਖ ਲਓ, ਬਹੁਤ ਵਧੀਆ ਤਬਲਾ ਵਾਦਕ। ਤੇ ਮੱਕੜ ਦਾ ਇੱਕ ਪੀਏ ਉਹਨੂੰ ਕਹਿੰਦਾ ਜੀ 2.5 ਲੱਖ ਰੁਪਏ ਲੈ ਰਹੋ ਤੇ ਆਜੋ ਤੁਹਾਨੂੰ ਭਰਤੀ ਕਰ ਲੈਂਦੇ ਆ, ਤੇ ਤੁਸੀਂ ਸਿੰਘ ਸਾਹਿਬ ਦੀ ਸਿਫਾਰਸ਼ ਹੋ, ਤੁਹਾਡੇ ਵਾਸਤੇ 25,000 ਘੱਟ 2,25,000 ਲੈ ਆਓ। ਉਹਨੇ ਜਾ ਕੇ ਦੱਸੀ ਜਥੇਦਾਰ ਸਾਹਿਬ ਨੂੰ ਗੱਲ, ਕਹਿੰਦੇ ਜੀ ਵੇਖੋ ਸਾਡਾ ਤੇ ਰੇਟ ਇਹ ਹੈਗਾ 25,000 ਤੁਹਾਡੇ ਕਰਕੇ ਛੱਡੇ ਆ। ਉਹ ਕਹਿੰਦੇ ਕੋਲ ਤੇ 25 ਰੁਪਈਏ ਨਹੀਂ ਹੈਗੇ ਤੇ ਤੁਸੀਂ 25,000 2,25,000 ਮੰਗੀ ਜਾਂਦੇ ਹੋ। ਇਹ ਹਾਲਾਤ ਉੱਥੋਂ ਦੇ SGPC ਦੇ ਹੋ ਗਏ। ਮੱਕੜ ਦੇ ਟਾਈਮ ਤੇ ਜਿੰਨੀ ਕੁ ਕਰਪਸ਼ਨ ਉੱਥੇ ਵਧੀ ਉਨੀ ਕਦੀ ਵੀ ਨਹੀਂ ਵਧੀ। ਕਰਪਸ਼ਨ ਅੱਜ ਵੀ ਹੈਗੀ ਹੈ, ਅੱਜ ਵੀ ਮੈਂਬਰ ਕਈ ਪੈਸੇ ਲੈ ਕੇ ਉੱਥੇ ਭਰਤੀਆਂ ਕਰਾਉਂਦੇ ਨੇ। ਅੰਮ੍ਰਿਤਸਰ 'ਚ ਮੇਰੇ ਕੋਲ ਕੇਸ ਹੈਗਾ, ਬਕਾਇਦਾ ਤੌਰ ਤੇ ਆਪ ਗੱਲ ਦੱਸੀ ਉਹਨਾਂ ਦੀ, ਲੱਖ ਰੁਪਏ ਮੰਗਿਆ ਸੀ, 50,000 ਦੇ ਕੇ ਭਰਤੀ ਕਰਾ ਲਈ ਸੀ। ਮੈਂ ਧਾਮੀ ਸਾਹਿਬ ਤੇ ਕੋਈ ਟਿੱਪਣੀ ਨਹੀਂ ਕਰਦਾ, ਧਾਮੀ ਬਿਲਕੁਲ ਇਮਾਨਦਾਰ ਆਦਮੀ, ਉਹ ਤੇ ਕੋਈ ਨਹੀਂ ਹੈਗਾ ਜੀ। ਹੁਣ ਜਦੋਂ ਇੱਥੋਂ ਤੱਕ ਐਕਟ ਕਹਿੰਦਾ ਹੋਵੇ ਤੁਸੀਂ ਆਪਣਾ ਮੈਂਬਰ ਪਰਿਵਾਰਕ ਰਿਸ਼ਤਾ ਨਹੀਂ ਲਵਾ ਸਕਦੇ, ਸਾਰੇ ਰਿਸ਼ਤੇ ਲੱਗੇ ਨੇ ਉੱਥੇ ਅੱਜ ਉਹਨਾਂ ਦੇ, ਤੇ ਜਿਨ੍ਹਾਂ ਦਾ ਪੂਰਾ ਕੁਨਬਾ ਲੱਗਾ ਉੱਥੇ, ਘਰ ਦੇ 4 ਜੀ ਆ, ਇੱਕ ਨੂੰਹ ਆ, ਇੱਕ ਪੁੱਤ ਆ, ਇੱਕ ਧੀ ਆ, ਇੱਕ ਜਵਾਈ, ਤੇ ਚਾਰੇ ਦੇ ਚਾਰੇ ਸ਼੍ਰੋਮਣੀ ਕਮੇਟੀ 'ਚ ਲੱਗੇ, ਕੀ ਉਹਦੀ ਜ਼ਮੀਰ ਜਾਗੂਗੀ? ਕਦੀ ਨਹੀਂ ਜਾਗੂਗੀ। ਉਹਦੀ ਜ਼ਮੀਰ ਤੇ ਗਹਿਣੇ ਪੈ ਗਈ ਬਾਦਲਾਂ ਕੋਲੇ। ਉਹਨੂੰ ਜੋ ਹੁਕਮ ਆਊਗਾ, ਹੁਕਮ ਮੇਰੇ ਆਕਾ ਕਹਿ ਕੇ ਉਹ ਕਹਿੰਦੇ ਵਿੱਚ ਕਿੱਥੇ ਕੋਈ ਮੋਹਰ ਲਾਉਣੀ ਲਾ ਲਓ, ਮੈਂ ਸਾਈਨ ਕਰ ਦੇਣਾ ਉੱਤੇ। ਸਾਈਨ ਵੀ ਤੁਸੀਂ ਕਰ ਆਪੇ ਕਰ, ਮੈਂ ਕਹਿ ਦੂੰ ਮੈਂ ਕੀਤੇ, ਕੋਈ ਗੱਲ ਨਹੀਂ।
27 ਅਕਤੂਬਰ ਨੂੰ ਜਦੋਂ ਚੋਣ ਹੁੰਦੀ ਪ੍ਰਧਾਨ ਦੀ, ਬੀਬੀ ਜਗੀਰ ਕੌਰ ਨੂੰ ਬਹੁਤ ਸਾਰੇ ਮੈਂਬਰਾਂ ਨੇ ਕਿਹਾ ਤੈਨੂੰ ਵੋਟਾਂ ਪਾਵਾਂਗੇ ਅਸੀਂ, ਲੇਕਿਨ 33 ਵੋਟਾਂ ਨਿਕਲੀਆਂ, ਇੱਕ ਸਾਲ ਤੋਂ 10 ਵੋਟਾਂ ਘਟ ਗਈਆਂ, 43 ਤੋਂ 33 ਤੇ ਆ ਗਈ। ਬੀਬੀ ਜਗੀਰ ਕੌਰ ਨੇ ਕਿਹਾ ਸੀ ਇਹ ਮਰੀਆਂ ਹੋਈਆਂ ਜ਼ਮੀਰਾਂ ਵਾਲੇ ਲੋਕ ਨੇ, ਵਿਕੀਆਂ ਹੋਈਆਂ ਜ਼ਮੀਰਾਂ ਵਾਲੇ ਲੋਕ ਨੇ। ਇਸ ਕਰਕੇ ਜਿਹੜੀ ਤੁਸੀਂ ਗੱਲ ਕੀਤੀ ਹੈ ਨਾ ਅੰਤਰਿਮ ਕਮੇਟੀ ਦੀ ਜਾਂ ਮੈਂਬਰਾਂ ਦੀ, ਆਹ ਮੈਂਬਰ ਸਿਰਫ 43 ਮੈਂਬਰ ਨੇ, 42 ਮੈਂਬਰ, 9 ਮੈਂਬਰ ਵਧੇ ਸਿਰਫ, ਜਿਨ੍ਹਾਂ ਨੇ ਇੱਕ ਲਿਖ ਕੇ ਗੱਲ ਦਿੱਤੀ ਹੈ, ਸਾਈਨ ਕਰਕੇ ਦਿੱਤੀ ਹੈ, ਅਪੀਲ ਕੀਤੀ ਹੈ ਪ੍ਰਧਾਨ ਨੂੰ ਵੀ ਜਿਹੜੇ 3 ਜਥੇਦਾਰ ਤੁਸੀਂ ਲਾਂਭੇ ਕੀਤੇ ਗੈਰ ਕਾਨੂੰਨੀ ਤਰੀਕੇ ਨਾਲ, ਇਹਨਾਂ ਦੀ ਮੁੜ ਬਹਾਲੀ ਲਈ ਜਿਹੜੀ 28 ਤਰੀਕ ਨੂੰ ਮਤਾ ਲਿਆਂਦਾ ਜਾਵੇ ਤੇ ਬਹਾਲ ਕੀਤਾ ਜਾਵੇ ਇਹਨਾਂ ਨੂੰ। ਜਿਹੜੇ ਇਹਨਾਂ ਨੂੰ ਲਾਹੁਣ ਦੇ, ਹਟਾਉਣ ਦੇ ਮਤੇ ਕੀਤੇ ਗਏ ਨੇ ਉਹ ਰੱਦ ਕੀਤੇ ਜਾਣ। ਇਹ ਸਿਰਫ 43 ਮੈਂਬਰ ਨੇ, ਅਜੇ 100 ਮੈਂਬਰ ਜਿਹੜੇ ਨੇ ਦੂਜੇ ਪਾਸੇ ਖੜੇ ਨੇ, ਮਰੀਏ ਹੋਏ ਜ਼ਮੀਰ ਵਾਲੇ ਨੇ, ਉਹ ਵਿਕੀ ਹੋਏ ਜ਼ਮੀਰ ਵਾਲੇ ਬੰਦੇ ਲੋਕ ਨੇ, ਉਹਨਾਂ ਕੋਲ ਕੀ ਆਸ ਕਰੋਗੇ ਤੁਸੀਂ? ਧਾਂਦਲੀਆਂ ਧਾਂਦਲੀਆਂ ਚਾਰ ਚੁਫੇਰੇ ਸ਼੍ਰੋਮਣੀ ਕਮੇਟੀ ਦੱਸ ਰਹੀਆਂ ਇਸ ਵੇਲੇ ਉੱਥੇ। ਹੁਣ ਉਹਨਾਂ ਨੇ 43 ਲਿਖ ਕੇ ਦਿੱਤਾ, ਮੈਨੂੰ ਨਹੀਂ ਉਮੀਦ ਕੋਈ ਉੱਥੇ ਕਾਰਵਾਈ ਹੋਵੇ ਕੋਈ ਨਾ ਕੋਈ। ਲੇਕਿਨ ਕੱਲ੍ਹ ਜਿਹੜੀ ਆਪਾਂ ਗੱਲ ਕੀਤੀ ਸੀ ਬਕਾਇਦਾ ਤੌਰ ਤੇ ਵੀ ਧਾਮੀ ਸਾਹਿਬ ਕਹਿੰਦੇ ਅਸੀਂ ਦਮਦਮੀ ਟਕਸਾਲ, ਅਸੀਂ ਨਿਹੰਗ ਸਿੰਘ ਜਥੇਬੰਦੀਆਂ, ਅਸੀਂ ਸੇਵਾ ਪੰਥੀ, ਫਿਰ ਜਿਹੜੇ ਸਾਡੇ ਹੈਗੇ ਨੇ ਮਿਸ਼ਨਰੀ, ਉਹਨਾਂ ਦੀ ਇੱਕ ਸਾਂਝੀ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਦੀ ਸਾਂਝੀ ਕਮੇਟੀ ਬਣਾਵਾਂਗੇ ਅਸੀਂ। ਅਸੀਂ ਧਾਮੀ ਸਾਹਿਬ ਨੂੰ ਇਹ ਫਿਰ ਕਹਿਣਾ ਚਾਹੁੰਦੇ, ਧਾਮੀ ਸਾਹਿਬ ਜਿਹੜੇ ਲੋਕ ਅਕਾਲ ਤਖਤ ਦੀ ਮਰਿਆਦਾ ਨੂੰ ਸਮਰਪਿਤ ਨਹੀਂ, ਜਿਨ੍ਹਾਂ ਦੇ ਡੇਰਿਆਂ ਦੇ ਵਿੱਚ ਅਕਾਲ ਤਖਤ ਦੀ ਮਰਿਆਦਾ ਲਾਗੂ ਨਹੀਂ, ਉਹਨਾਂ ਨੂੰ ਇਸ ਕਮੇਟੀ 'ਚ ਕਿਉਂ ਸ਼ਾਮਲ ਕੀਤਾ ਜਾ ਰਿਹਾ ਵਾ? ਉਹਦਾ ਕੀ ਕਾਰਨ, ਤੁਹਾਡੀ ਕੀ ਮਜਬੂਰੀ ਸ਼ਾਮਲ ਕਰਨ ਦੀ? ਇਸ ਕਰਕੇ ਜਿਹੜੇ 42 ਮੈਂਬਰਾਂ ਨੇ ਚਿੱਠੀ ਲਿਖੀ ਆ, ਮੈਨੂੰ ਨਹੀਂ ਉਮੀਦ ਵੀ ਉੱਥੇ ਮਤਾ ਆਵੇ, ਲੇਕਿਨ ਰੌਲਾ ਪਾ ਜ਼ਰੂਰ ਪਊਗਾ, ਰੌਲਾ ਰੱਪਾ ਜ਼ਰੂਰ ਪਊਗਾ। ਤੇ ਧਾਮੀ ਸਾਹਿਬ ਕਹਿੰਦੇ ਵੀ ਉਹ ਜਿਹੜੇ ਜਥੇ ਲਾਂਭੇ ਕੀਤੇ ਆ ਉਹ ਤੇ ਵਾਪਸ ਆਉਣ ਲਈ ਤਿਆਰ ਨਹੀਂ। ਤੇ ਗਿਆਨੀ ਰਘਬੀਰ ਸਿੰਘ ਨੇ ਕਿਹਾ ਸਾਨੂੰ ਤਾਂ ਕਿਸੇ ਪੁੱਛਿਆ ਹੀ ਨਹੀਂ ਜੀ। ਇੰਨੀਆਂ ਮਹੱਤਵਪੂਰਨ ਸੀਟਾਂ ਤੇ ਬਹਿ ਕੇ ਧਾਮੀ ਸਾਹਿਬ ਜੇ ਝੂਠ ਹੀ ਬੋਲਣਾ ਤੇ ਮੇਰਾ ਖਿਆਲ ਹੈ ਫਿਰ ਆਪਾਂ ਨੂੰ ਇਹ ਧਰਮ ਦੀ ਆੜ ਹੇਠ ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ। ਧਰਮ ਤੇ ਨੈਤਿਕਤਾ ਦਾ ਪਾਠ ਹੁੰਦਾ, ਪਰ ਤੁਸੀਂ ਤਾਂ ਨੈਤਿਕਤਾ ਜਿਹੜੀ ਸਾਰੀ ਬਰਬਾਦ ਹੀ ਕਰਕੇ ਰੱਖਤੀ, ਬਾਕੀ ਕੀ ਰਹਿ ਗਿਆ? ਇਸ ਕਰਕੇ 42 ਮੈਂਬਰਾਂ ਨੇ, ਪਹਿਲਾਂ 33 ਸੀਗੇ ਜਦੋਂ ਬੀਬੀ ਜਗੀਰ ਕੌਰ ਨੂੰ ਵੋਟਾਂ ਪੈ ਗਈਆਂ, 9 ਮੈਂਬਰ ਹੋਰ ਵਧੇ ਨੇ ਜਿਨ੍ਹਾਂ ਨੇ ਇੱਕ ਚਿੱਠੀ ਲਿਖ ਕੇ ਪ੍ਰਧਾਨ ਸ਼੍ਰੋਮਣੀ ਕਮੇਟੀ ਨੂੰ ਦਿੱਤੀ ਆ। ਉਹ ਚਿੱਠੀ ਬਕਾਇਦਾ ਤੌਰ ਤੇ ਜਿਹੜਾ ਮੁੱਖ ਸਕੱਤਰ ਹੈ ਕੁਲਵੰਤ ਸਿੰਘ ਮੰਨਣ, ਨਾਲ ਉਹ ਮੈਂਬਰ ਵੀ ਹੈਗਾ ਵਾ SGPC ਦਾ, ਨਾਲ ਮੁੱਖ ਸਕੱਤਰ ਵੀ ਆ, ਨਾਲ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਜਲੰਧਰ ਦਾ ਜ਼ਿਲ੍ਹਾ ਜਥੇਦਾਰ ਵੀ ਹੈਗਾ। ਤਿੰਨ ਤਿੰਨ ਚਾਰ ਚਾਰ ਅਹੁਦੇ ਰੱਖੇ ਨੇ ਆਪਾਂ ਨੂੰ ਜੀ।
ਚਲੋ ਇਹ ਵੀ ਉਮੀਦ ਕਰਦੇ ਹਾਂ ਕਿ 28 ਵਾਲਾ ਜਿਹੜਾ ਇਜਲਾਸ ਹੋਣਾ ਹੈ ਉਹਦੇ ਵਿੱਚ ਕੀ ਗਿਆਨੀ ਹਰਨਾਮ ਸਿੰਘ ਧੁੰਮਾ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਜਿਵੇਂ ਤੇਜ਼ ਕੀਤੀਆਂ, ਕੀ ਉਹ ਮੰਨ ਜਾਣਗੇ? ਕਿ ਉਹਨਾਂ ਦੇ ਜ਼ਰੀਏ ਕੋਈ ਨਵਾਂ ਮਤਲਬ ਕਿ ਸਿਆਸੀ ਪ੍ਰਪੰਚ ਜਾਂ ਸਿਆਸੀ ਹਥਿਆਰ ਲਿਆਂਦਾ ਜਾਏਗਾ ਜਿਹਨੂੰ ਪੰਥਕ ਤੌਰ ਤੇ ਉੱਤੇ ਦਿਖਾਵੇ ਲਈ ਦਿਖਾਇਆ ਜਾਵੇਗਾ ਕਿ ਦੇਖੋ ਅਸੀਂ ਇਸ ਢੰਗ ਨਾਲ ਮਨਾ ਲਿਆ ਗਿਆ, ਜਾਂ ਉਹ ਮੰਨਣ ਵਾਲੇ ਪਾਸੇ ਨੂੰ ਉਹ ਵੀ ਤੁਰ ਰਹੇ ਨੇ ਜਾਂ ਉਹ ਵੀ ਮੰਨ ਜਾਣਾ ਚਾਹੁੰਦੇ ਨੇ ਕਿ ਠੀਕ ਹੈ ਜਿੰਨਾ ਕੁ ਰੌਲਾ ਵੱਧ ਗਿਆ, ਇਹ ਸਮਝਣਾ ਚਾਹਾਂਗੇ। ਇੱਕ ਨਾਲ ਹੋਰ ਬੜੀ ਖਾਸ ਗੱਲ ਹੈ ਕਿ ਧੁੰਮਾ ਸਾਹਿਬ ਨੇ ਉਹ ਜਿਹੜਾ ਗ੍ਰਹਿ ਮੰਤਰੀ amit shah ਨੇ ਬਿਆਨ ਦਿੱਤਾ ਸੀਗਾ, ਉਹ ਸਵਾਲ ਦੇ ਜਵਾਬ ਵਿੱਚ ਬੜਾ ਗੋਲਮੋਲ ਜਿਹੇ ਢੰਗ ਦੇ ਨਾਲ ਆਪਣਾ ਬਿਆਨ ਦਿੱਤਾ। ਗ੍ਰਹਿ ਮੰਤਰੀ amit shah ਬਾਰੇ ਕੋਈ ਵੀ ਜ਼ਿਕਰ ਨਹੀਂ ਕੀਤਾ, ਉਹਦੀ ਕਾਫੀ ਆਲੋਚਨਾ ਹੋ ਰਹੀ ਹੈ ਸੋਸ਼ਲ ਮੀਡੀਆ ਤੇ ਵੀ।
ਵੇਖੋ, ਬਾਬਾ ਹਰਨਾਮ ਸਿੰਘ ਧੁੰਮਾ ਜਿਹੜੇ ਨੇ ਨਾ, ਉਹ ਹਮੇਸ਼ਾ ਚੜ੍ਹਦੀ ਕਲਾ ਨਾਲ ਹੁੰਦੇ ਆ। ਕੋਈ ਵਿਅਕਤੀ ਸੀ ਨਾ, ਤੇ ਉਹਨੇ ਕਾਂਗਰਸ ਦੇ ਹੱਕ ਜਿੰਦਾਬਾਦ ਜਿੰਦਾਬਾਦ ਨਾਅਰੇ ਲਾਉਣੇ। ਸਰਕਾਰ ਬਦਲ ਗਈ, ਨੀਲੀ ਪੱਗ ਬੰਨ੍ਹੀ ਤੇ ਅਕਾਲੀਆਂ ਦੇ ਹੱਕ ਨਾਅਰੇ ਲਾਉਣੇ ਸ਼ੁਰੂ ਕਰਤੇ। ਇੱਕ ਬੰਦਾ ਸੀ, ਕਹਿੰਦਾ ਇੱਧਰ ਆਓ, ਇਹ ਦਲ ਬਦਲੂ। ਕੱਲ੍ਹ ਤਾਂ ਤੂੰ ਕਾਂਗਰਸ ਜਿੰਦਾਬਾਦ ਕਰਦਾ ਤੇ ਅਕਾਲੀ ਨਹੀਂ ਕਰਨ ਡਿਆ, ਤੂੰ ਦਲ ਬਦਲੂ ਨਹੀਂ ਗਾ? ਕਹਿੰਦਾ ਨਾ ਨਾ ਨਾ, ਦਲ ਬਦਲੂ ਤੂੰ ਹੋਏਗਾ। ਤੂੰ ਕੱਲ੍ਹ ਕਾਂਗਰਸੀ, ਤੂੰ ਅੱਜ ਵੀ ਕਾਂਗਰਸੀ ਆ। ਮੈਂ ਕੱਲ੍ਹ ਵੀ ਹਾਕਮ ਧਿਰ ਨਾਲ ਸਾਂ ਤੇ ਅੱਜ ਵੀ ਹਾਕਮ ਧਿਰ ਨਾਲ ਆ, ਮੈਂ ਦਲ ਬਦਲੂ ਨਹੀਂ। ਬਾਬਾ ਹਰਨਾਮ ਸਿੰਘ ਧੁੰਮਾ ਉਹਨਾਂ ਚੋਂ ਨੇ, ਉਹ ਹਮੇਸ਼ਾ ਹਾਕਮ ਧਿਰ ਨਾਲ ਰਹਿੰਦੇ ਆ। ਜੇ ਬਾਦਲ ਦਲ ਦਾ 10 ਸਾਲ ਰਾਜ ਰਿਹਾ ਤੇ 2017 ਦੇ ਵਿੱਚ ਵੀ ਉਹਨਾਂ ਨੇ ਇੱਕ ਬਿਆਨ ਦਿੱਤਾ ਸੀ, ਬਕਾਇਦਾ ਤੌਰ ਤੇ ਸਟੇਜ ਤੋਂ ਕਿਹਾ ਸੀ, ਮੈਂ ਸੰਗਤ ਨੂੰ ਹੱਥ ਜੋੜ ਕੇ ਅਪੀਲ ਕਰਦਾ ਵਾਂ, ਬੇਨਤੀ ਕਰਦਾ ਵਾਂ, ਸਰਦਾਰ ਪ੍ਰਕਾਸ਼ ਸਿੰਘ ਨਾਲ ਦਾ ਬੰਦਾ ਨਾ ਕੋਈ ਜੰਮਿਆ ਤੇ ਨਾ ਜੰਮਣਾ ਮੁੜ ਕੇ, ਇਹਨੂੰ ਛੇਵੀਂ ਵਾਰੀ ਮੁੱਖ ਮੰਤਰੀ ਬਣਾ ਦਿਓ। ਮੈਂ ਤੁਹਾਡੇ ਅੱਗੇ ਬੇਨਤੀ ਕਰਦਾ, ਮੈਂ ਟਕਸਾਲ ਵੱਲੋਂ ਕਰਦਾ ਵਾਂ। ਤੇ ਜਦੋਂ ਉਹ ਹਾਰ ਗਏ ਤੇ ਮੁੜ ਕੇ ਫਿਰ bjp ਦੀ ਝੋਲੀ 'ਚ ਪੈ ਗਏ ਆਪਾਂ ਜਾ ਕੇ ਉੱਥੇ। ਕਿਉਂ? ਮਹਾਰਾਸ਼ਟਰ ਦੀ ਵਿਧਾਨ ਸਭਾ ਦੀ ਚੋਣ ਦੀ ਬਿਨਾਂ ਕਿਸੇ ਨੇ ਸਲਾਹ ਕੀਤੇ ਤੋਂ ਬਗੈਰ ਬਾਬਾ ਧੁੰਮਾ ਕੀ ਕਹਿੰਦੇ ਆ, ਸਿੱਖ ਜਿਹੜੇ ਨੇ ਉਹ bjp ਦੇ ਉਮੀਦਵਾਰਾਂ ਨੂੰ ਵੋਟ ਪਾਉਣੇ ਇੱਥੋਂ। ਕਹਿੰਦੇ ਜੀ ਸਿੱਖਾਂ ਦੇ ਮਸਲੇ ਹੱਲ ਕਰਾਉਣੇ, ਤੇ ਮੈਨੂੰ ਇਹ ਦੱਸ ਦਿਓ ਵੀ ਅੱਜ ਤੱਕ ਇੱਕ ਵੀ ਮਸਲਾ ਬਾਬਾ ਹਰਨਾਮ ਸਿੰਘ ਧੁੰਮਾ ਨੇ bjp ਕੋਲ ਹੱਲ ਕਰਾਇਆ? ਇਹ ਦੱਸ ਦੇਵੇ, ਇਕਬਾਲ ਸਿੰਘ ਲਾਲਪੁਰਾ ਦੱਸ ਦੇ, ਕੈਪਟਨ ਅਮਰਿੰਦਰ ਸਿੰਘ ਦੱਸ ਦੇ, ਸੁਨੀਲ ਜਾਖੜ ਦੱਸ ਦੇਵੇ, ਗੁਰਮੀਤ ਸਿੰਘ ਸੋਢੀ ਦੇ, ਇੱਕ ਵੀ ਦੱਸ ਦੇਵੇ, ਮਨਜਿੰਦਰ ਸਿੰਘ ਸਿਰਸਾ ਦੱਸ ਦੇ, ਇੱਕ ਵੀ ਮਸਲਾ ਹੱਲ ਕਰਾਇਆ ਨਹੀਂ। ਸਿਰਫ ਸੱਤਾ ਦੇ ਵਿੱਚ ਰਹਿਣਾ ਆਪਾਂ, ਜੋ ਮਰਜ਼ੀ ਹੋ ਜਾਏ। ਇਕਬਾਲ ਸਿੰਘ ਲਾਲਪੁਰਾ ਕਿਸੇ ਵੇਲੇ ਪ੍ਰਕਾਸ਼ ਸਿੰਘ ਬਾਦਲ ਦਾ ਜਿਹੜਾ ਸੀ ਉਹ ਮੁੱਛ ਦਾ ਵਾਲ ਹੁੰਦਾ ਸੀ।
ਤੇ ਮੁੜ ਕੇ ਅਗਲਾ ਇਹੋ ਜਿਹੇ ਖੁੱਡੇ ਲਾਈਨ ਆਇਆ। ਜਦੋਂ 2007 ਦੇ ਵਿੱਚ ਬਕਾਇਦਾ ਤੌਰ ਤੇ ਸੌਦਾ ਸਾਹਿਬ ਨੂੰ ਮਾਫੀ ਦੀ ਗੱਲ ਚੱਲਦੀ ਆ, ਜਿਹੜਾ ਉਹਨੇ ਸਵਾਂਗ ਰਚਾਇਆ ਸੀ, ਸਤੰਬਰ ਅਕਤੂਬਰ ਦੀ ਗੱਲ ਆ, ਮਈ ਚੋਂ ਸਵਾਂਗ ਰਚਾਉਂਦਾ ਵਾ। ਸੁਖਬੀਰ ਸਿੰਘ ਬਾਦਲ ਨੇ ਇਕਬਾਲ ਸਿੰਘ ਲਾਲਪੁਰੇ ਦੀ ਤੇ ਬਕਾਇਦਾ ਤੌਰ ਤੇ ਨਰਿੰਦਰਪਾਲ ਸਿੰਘ ਜਿਹੜਾ ਐਨਪੀਐਸ ਔਲਖ ਡੀਜੀਪੀ ਦੀ ਡਿਊਟੀ ਲਾਈ ਸੀ ਵੀ ਤੁਸੀਂ ਇਹ ਕੰਮ ਕਰਾਉਣਾ ਜਥੇਦਾਰ ਕੋਲ। ਇੱਕ ਨੌਨ ਸਿੱਖ ਕੁੰਵਰ ਵਿਜੇ ਪ੍ਰਤਾਪ ਐਸਐਸਪੀ ਅੰਮ੍ਰਿਤਸਰ ਸੀ, ਉਹਨੇ ਜਾ ਕੇ ਜਥੇਦਾਰ ਨੂੰ ਕਹਿ ਦਿੱਤਾ ਸੀ, ਜਥੇਦਾਰ ਜੀ ਜੇ ਇਹ ਗਲਤੀ ਤੁਸੀਂ ਕਰ ਲਈ ਤੇ ਰੌਲਾ ਬਹੁਤ ਪੈਣਾ ਜੇ, ਫਿਰ ਸੰਭਾਲਣਾ ਉਹ ਤੁਹਾਡੇ ਕੋਲ ਔਖਾ ਹੋ ਜਾਊਗਾ। ਹਿੰਦੂ ਜੈਂਟਲਮੈਨ ਕਹਿ ਰਿਹਾ ਤੇ ਸਿੱਖਾਂ ਦੀ ਡਿਊਟੀ ਲੱਗਦੀ ਵੀ ਤੁਸੀਂ ਮਾਫੀ ਦਵਾ ਕੇ ਆਉਣੀ ਹੈ। ਇਕਬਾਲ ਸਿੰਘ ਲਾਲਪੁਰਾ ਬਹੁਤੇ ਹੱਕ 'ਚ ਨਹੀਂ ਸੀ ਮਾਫੀ ਦੇ ਵੀ ਇਹਨੂੰ ਇਹ ਬੰਦੇ ਮਾਫੀ ਨਹੀਂ ਚਾਹੀਦੀ, ਲੇਕਿਨ ਮਜਬੂਰੀ ਸੀ, ਸਰਕਾਰੀ ਮੁਲਾਜ਼ਮ ਸੀਗੇ ਉਦੋਂ, ਮੇਰੇ ਖਿਆਲ ਸ਼ਾਇਦ ਡੀਆਈਜੀ ਬਣ ਗਏ ਸੀ ਇਹਦੇ। ਫਿਰ ਉਹਨਾਂ ਨੇ ਖੁੱਡੇ ਲਾਈਨ ਆਇਆ ਉਹਨਾਂ ਨੇ ਤੇ ਐਨਪੀਐਸ ਔਲਖ ਨੂੰ ਕਿਹਾ ਸੀ ਸੁਖਬੀਰ ਵੱਲੋਂ, ਓਏ ਡੀਜੀਪੀ ਇੱਧਰ ਆ। ਕਹਿੰਦੇ ਸਰਦਾਰ ਸੁਖਬੀਰ ਸਿੰਘ ਜੀ, ਕੱਲ੍ਹ ਤੱਕ ਮੈਂ ਤੁਹਾਡਾ ਅੰਕਲ ਸੀ, ਅੱਜ ਤੁਸੀਂ ਡੀਜੀਪੀ, ਓਏ ਡੀਜੀਪੀ ਕਹਿ ਰਹੇ ਹੋ ਤੁਸੀਂ। ਕਹਿੰਦਾ ਬਿਲਕੁਲ ਤੁਸੀਂ ਨਿਕੰਮੇ ਬੰਦੇ ਹੋ। ਉਹ ਉਹਦੀ ਮਹਿਫਲ ਚ ਉੱਠ ਕੇ ਚਲਾ ਜਾਂਦਾ ਡੀਜੀਪੀ, ਮੈਂ ਚੱਲਿਆ। ਸਿੱਧਾ ਬਾਦਲ ਸਾਹਿਬ ਦੇ ਕੋਲੇ ਜਾਂਦਾ, ਜੀ ਮੈਂ ਇੱਥੇ ਨੌਕਰੀ ਨਹੀਂ ਕਰ ਸਕਦਾ, ਮੇਰੀ ਬਦਲੀ ਤੁਸੀਂ ਬਾਹਰ ਕਰ ਦਿਓ ਇੱਥੇ। ਕਹਿੰਦੇ ਕੀ ਗੱਲ? ਕਹਿੰਦੇ ਆਹ ਗੱਲ ਹੋਈ ਹੈ। ਉਹ delhi ਚਲ ਜਾਂਦਾ, ਫਿਰ ਐਨਐਸਜੀ ਚੋਂ ਰਿਟਾਇਰ ਹੁੰਦਾ ਫਿਰ। ਮਤਲਬ ਇੰਨੇ ਇੰਨੇ ਦਿਮਾਗ ਖਰਾਬ ਹੋਏ ਨੇ। ਇਸ ਕਰਕੇ ਜਿਹੜੇ ਹਾਲਾਤ ਨੇ ਬਾਬਾ ਹਰਨਾਮ ਸਿੰਘ ਧੁੰਮਾ ਦੇ, ਉਹ ਅੱਜ ਵੀ bjp ਦੇ ਹੱਕ 'ਚ, bjp ਖਿਲਾਫ ਬਿਲਕੁਲ ਨਹੀਂ ਬੋਲੇਗਾ, ਉਹ ਹਮੇਸ਼ਾ ਹਾਕਮ ਤੇ ਰਹਿੰਦਾ। ਇਸ ਕਰਕੇ ਮੈਂ ਇੰਨੀ ਬੇਨਤੀ ਕਰਾਂ ਵੀ ਉਹਦੇ ਤੋਂ ਆਸ ਰੱਖੀ ਵੀ ਨਹੀਂ ਜਾਣੀ ਚਾਹੀਦੀ। ਇੱਕ ਪਾਸੇ ਕਹਿੰਦਾ ਜੀ ਮੈਂ ਘਿਰਾਓ ਕਰੂੰ, ਦੂਜੇ ਪਾਸੇ ਸ਼ਾਂਤੀ ਬਣਾਈ ਰੱਖਾਂਗੇ ਅਸੀਂ। ਬਾਬਾ ਜੀ ਜੇ ਉੱਥੇ ਝਗੜਾ ਹੋ ਗਿਆ ਨਾ ਤੇ ਸਾਰਾ ਨਜ਼ਲਾ ਤੁਹਾਡੇ ਤੇ ਡਿੱਗਣਾ, ਨਜ਼ਲਾ ਤੁਹਾਡੇ ਤੇ ਵੀ ਧੁੰਮੇ ਨੇ ਇੱਥੇ ਝਗੜਾ ਕਰਾਇਆ। ਪਹਿਲਾਂ ਤਾਂ ਤੁਸੀਂ ਪੁਸ਼ਤ ਨਹੀਂ ਕਰਦੇ, ਕੀ ਗੱਲ ਪਹਿਲਾਂ ਜਥੇਦਾਰ ਢਾਏ ਨਹੀਂ ਗਏ, ਲਾਏ ਨਹੀਂ ਗਏ, ਉਹ ਤਾਂ ਤੁਹਾਨੂੰ ਚੇਤਾ ਨਹੀਂ ਆਇਆ ਕਿਸੇ ਨੂੰ। ਅੱਜ ਤੁਹਾਨੂੰ ਚੇਤਾ ਆਉਣ ਡਿਆ ਜੀ ਇਹ ਗਲਤ ਕੀਤੇ ਗਏ ਨੇ ਜੀ। ਚਲੋ ਖੈਰ ਅਸੀਂ ਉਸ ਗੱਲ 'ਚ ਨਹੀਂ ਪੈਂਦੇ, ਗਲਤੀਆਂ ਦੋਵਾਂ ਤਰ੍ਹਾਂ ਪਾਸੇ ਹੋ ਰਹੀਆਂ। ਤੇ ਬਾਬਾ ਧੁੰਮਾ ਜਿਹੜੇ ਉਹ bjp ਦੇ ਅੱਜ ਕੱਲ੍ਹ ਸਿਪਾਹ ਸਲਾਰ ਬਣੇ ਨੇ, ਕਿਹਨੂੰ ਨਹੀਂ ਪਤਾ? ਤੁਹਾਨੂੰ ਪਤਾ ਹੋਏਗਾ ਸੰਤ ਭਿੰਡਰਾਂ ਵਾਲਿਆਂ ਨੂੰ ਅੱਤਵਾਦੀ ਵੱਖਵਾਦੀ ਕਿਹੜਾ ਲਕਬ bjp ਨੇ ਦਿੱਤਾ। ਆਪਣੀ ਕਿਤਾਬ 'ਚ ਲਿਖਿਆ ਅਡਵਾਨੀ ਨੇ ਬਕਾਇਦਾ ਤੌਰ ਤੇ, My life my country my life ਕਿਤਾਬ 'ਚ ਲਿਖਿਆ ਵਾ ਵੀ ਇੰਦਰਾ ਗਾਂਧੀ ਤੇ ਸਾਕਾ ਨੀਲਾ ਤਾਰਾ ਕਰਨ ਲਈ ਤਿਆਰ ਨਹੀਂ ਸੀ, ਦਬਾਅ ਪਾ ਕੇ ਕਰਾਇਆ। ਇਹ ਉਹਦੇ ਘਰ ਦੇ ਬੂਹੇ ਜਾ ਕੇ ਧਰਨੇ ਦਿੰਦੇ ਸੀ, ਤੂੰ ਕਰਦੀ ਅਟੈਕ ਨਹੀਂ ਕਰਦੀ ਉੱਤੇ।
ਤੇ ਅੱਜ ਤੁਸੀਂ ਉਹਦੇ ਸਿਪਾਹ ਸਲਾਰ ਬਣੇ ਉਹਨਾਂ ਦੇ ਤੁਸੀਂ। ਬਾਬਾ ਜੀ, ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦੀ ਇੰਨੀ ਆਬਰੂ ਨਾ ਰੋਲੋ ਤੁਸੀਂ, ਘੱਟੋ ਘੱਟ ਥੋੜ੍ਹਾ ਜਿਹਾ ਖਿਆਲ ਕਰੋ। ਕੀ ਅਧਿਕਾਰ ਦਿੱਤਾ ਕਿਸੇ ਨੂੰ ਇੰਨੀ ਗੱਲ ਕਰੀ? ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨ ਦੇ ਜੀ, ਉੱਥੇ ਬਹਿ ਕੇ ਗੁਟਕੇ ਤੋਂ ਪਾਠ ਹੁੰਦਾ ਵਾ, ਗੁਰੂ ਗ੍ਰੰਥ ਸਾਹਿਬ ਤੋਂ ਪਾਠ ਨਹੀਂ ਹੁੰਦਾ। ਗੁਰੂ ਗ੍ਰੰਥ ਦੀ ਇੱਕ ਮਰਿਆਦਾ ਹੈਗੀ ਆ। ਉੱਥੇ ਗੁਰਦੁਆਰਾ ਬਣੇਗਾ, ਬਕਾਇਦਾ ਤੇ ਸਫਾਈ ਹੋਏਗੀ, ਫਿਰ ਉਹਦਾ ਪ੍ਰਕਾਸ਼ ਕੀਤਾ ਜਾਊਗਾ, ਫਿਰ ਤੇ ਹੁੰਦਾ ਹੈਗਾ। ਇਹ ਮੈਂ ਨਹੀਂ ਕਹਿੰਦਾ ਨਹੀਂ ਹੈਗਾ, ਜੇਲ੍ਹਾਂ 'ਚ ਹੈਗੇ ਨੇ ਗੁਰਦੁਆਰੇ ਬਣੇ। ਅੱਜ ਜੋ ਮਰਜ਼ੀ ਸ਼ਾਹ ਕਹੀ ਜਾਵੇ ਤੇ ਤੁਸੀਂ ਪੁਸਤਕ ਬਣਾਈ ਕਹੀ ਜਾਵੇ, ਕਿੱਥੇ ਲਿਖਿਆ ਹੈਗਾ? ਇਸ ਚੀਜ਼ ਨੂੰ ਲੈ ਕੇ ਬਕਾਇਦਾ ਤੌਰ ਤੇ ਤੁਹਾਨੂੰ ਪਤਾ ਵਿਧਾਨ ਸਭਾ 'ਚ ਵੀ ਰੌਲਾ ਪਿਆ। ਇਹ ਅਸ਼ਵਨੀ ਸ਼ਰਮਾ ਹੋਰੀਂ ਸਪਸ਼ਟੀਕਰਨ ਦਿੰਦੇ ਜੀ। ਤੇ ਬਾਬੇ ਧੂਮੇ ਤੋਂ ਕੋਈ ਆਸਾ ਰੱਖਿਓ, ਇਹ ਤੇ ਕੰਧ ਤੇ ਲਿਖਿਆ ਸੱਚ ਵੀ ਅੱਜ ਕੱਲ੍ਹ ਉਹ amit shah ਦਾ ਸਿਪਾਹ ਸਲਾਰ ਆ, bjp ਦਾ ਸਿਪਾਹ ਸਲਾਰ, ਉਹਦੇ ਤੇ ਕੋਈ ਆਸਾ ਰੱਖਿਓ ਤੁਸੀਂ ਇਸ ਗੱਲ ਦੀ ਜੀ।
ਬਿਲਕੁਲ ਗੱਲ ਵੀ ਸਹੀ ਆ। ਅਗਲੀ ਗੱਲ, ਦੋ ਪੰਥਕ ਸਫਾਂ ਦੇ ਕਾਫੀ ਅਹਿਮ ਕੇਸ ਜਿਹੜੇ ਉਹ ਧਿਆਨ ਮੰਗਦੇ ਨੇ ਕਿ ਇੱਕ ਪਾਸੇ ਨਰੈਣ ਸਿੰਘ ਚੌੜਾ ਨੂੰ ਜ਼ਮਾਨਤ ਮਿਲਣਾ, ਜਿਨ੍ਹਾਂ ਨੇ ਸੁਖਬੀਰ ਸਿੰਘ ਬਾਦਲ ਤੇ ਗੋਲੀ ਚਲਾਈ ਸੀ, ਤੇ ਦੂਜੇ ਪਾਸੇ ਅੰਮ੍ਰਿਤਪਾਲ ਦਾ ਅਜਨਾਲਾ ਕੇਸ ਜਿਹੜਾ ਆ ਉਹ ਲਗਾਤਾਰ ਉਹ ਸ਼ਿਕੰਜਾ ਕੱਸਿਆ ਜਾਣਾ। ਹਲੇ ਅੰਮ੍ਰਿਤਪਾਲ ਤੇ ਚਲੋ ਇੱਥੇ ਪੰਜਾਬ ਸ਼ਿਫਟ ਨਹੀਂ ਹੋਏ, ਪਰ ਲਗਾਤਾਰ ਇਹ ਚੀਜ਼ਾਂ ਜਦੋਂ ਅੱਗੇ ਵੱਧਦੀਆਂ ਨੇ ਤਾਂ ਉਹ ਕਿਤੇ ਨਾ ਕਿਤੇ ਇਸ਼ਾਰਾ ਕਰਦੀਆਂ ਕਿ ਅੰਮ੍ਰਿਤਪਾਲ ਹੋਰਾਂ ਦੀ ਜਥੇਬੰਦੀ ਜਾਂ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਨਜ਼ਦੀਕੀਆਂ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜ਼ਿਆਦਾ ਸਥਿਤੀ ਜਿਹੜੀ ਹੈ ਗੁੰਝਲਦਾਰ ਹੋ ਸਕਦੀ ਹੈ। ਦੋਹੇ ਕੇਸਾਂ ਤੇ ਧਿਆਨ ਦਿਵਾਇਓ।
23 ਫਰਵਰੀ 2023 ਨੂੰ ਬਕਾਇਦਾ ਤੌਰ ਤੇ ਇੱਕ ਲਵਪ੍ਰੀਤ ਸਿੰਘ ਤੂਫਾਨ ਨਾਂ ਦਾ ਬੰਦਾ ਪੁਲਿਸ ਫੜਦੀ ਹੈ। ਉਹਨੂੰ ਛਡਾਉਣ ਵਾਸਤੇ ਪਾਲਕੀ ਸਾਹਿਬ ਨਾਲ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਆਪਣੇ ਪਿੰਡ ਜੱਲੂ ਖੇੜੇ ਗੁਰਦੁਆਰੇ ਤੋਂ ਚੱਲਦੇ ਨੇ। ਉਹ ਪਾਲਕੀ ਸਾਹਿਬ ਨਾਲ ਲੈ ਕੇ ਜਾਂਦੇ ਤੇ ਉਦੋਂ ਵੀ ਅਸੀਂ ਡਟ ਕੇ ਆਲੋਚਨਾ ਕੀਤੀ ਤੇ ਅੱਜ ਵੀ ਡਟ ਕੇ ਆਲੋਚਨਾ ਕਰਦੇ। ਗੁਰੂ ਸਾਹਿਬ ਅੱਗੇ ਅਰਦਾਸ ਕਰਕੇ ਤੇ ਤੁਸੀਂ ਜਾ ਸਕਦੇ ਹੋ, ਕੋਈ ਅਟੈਕ ਕਰਨਾ, ਕਿਤੇ ਲੜਾਈ ਕਰਨੀ, ਕੋਈ ਧਰਨਾ ਦੇਣਾ ਵਾ, ਗੁਰੂ ਸਾਹਿਬ ਨੂੰ ਉੱਥੇ ਸੁਸ਼ੋਭਿਤ ਨਹੀਂ ਕਰ ਸਕਦੇ ਤੁਸੀਂ।
ਬਿਲਕੁਲ।
ਇਤਿਹਾਸ ਵਾ ਸਾਡਾ। ਇਹ ਲੈ ਕੇ ਜਾਂਦੇ ਆ, ਉੱਥੇ ਝਗੜਾ ਹੁੰਦਾ, ਇਹ ਥਾਣੇ 'ਚ ਐਂਟਰ ਕਰਦੇ, ਐਂਟਰ ਕਰਨ ਦੇ ਵਿੱਚੋਂ ਪੁਲਿਸ ਕਹਿੰਦੀ ਵੀ ਸਾਡੇ 6 ਮੁਲਾਜ਼ਮ ਜ਼ਖਮੀ ਹੁੰਦੇ ਆ। ਲਵਪ੍ਰੀਤ ਸਿੰਘ ਤੂਫਾਨ ਦੇ ਖਿਲਾਫ ਜਿਹੜਾ ਕੇਸ ਦਰਜ ਕੀਤਾ ਹੁੰਦਾ ਉਹ ਕੈਂਸਲ ਕਰ ਦਿੱਤਾ ਜਾਂਦਾ, ਉਹਨੂੰ ਛੱਡ ਦਿੱਤਾ ਜਾਂਦਾ, ਇਹ ਵਾਪਸ ਆ ਜਾਂਦੇ, ਇਹਨਾਂ ਤੇ ਮੁਕੱਦਮਾ ਦਰਜ ਹੋ ਜਾਂਦਾ।
ਕੁਛ ਬਾਈ ਨੇਮ ਹੁੰਦਾ, ਕੁਛ ਅਣਪਛਾਤੇ ਹੁੰਦੇ ਨੇ। ਉਸ ਕੇਸ ਦੇ ਵਿੱਚ 10 ਬੰਦੇ ਇਹ NSA ਦੇ ਤਹਿਤ ਬੰਦ ਕਰਕੇ ਤੇ ਭੇਜ ਦਿੰਦੇ ਨੇ ਡਿਬਰੂਗੜ੍ਹ, ਤੇ ਉਹਨਾਂ ਦੇ ਵਿੱਚੋਂ 7 ਬੰਦਿਆਂ ਤੋਂ NSA ਢਾਹ ਕੇ ਤੇ ਹੁਣ ਲਿਆਂਦਾ ਜਾਂਦਾ, ਕੇਸ ਚਲਾਇਆ ਜਾ ਰਿਹਾ ਉਹਨਾਂ ਤੇ। ਇੱਕ ਬੰਦਾ ਅਮਨਦੀਪ ਸਿੰਘ ਅਮਨਾ, ਉਹ ਉਹਨਾਂ ਦੀ ਨਿਸ਼ਾਨਦੇਹੀ ਤੇ ਫੜਿਆ ਜਾਂਦਾ ਕਿ ਉਹਨਾਂ ਨੇ 250 ਅਣਪਛਾਤੇ ਪਤਾ ਨਹੀਂ ਕਿੰਨੇ ਕੁ ਫੜ ਲੈਣਾ ਉਹਨਾਂ ਨੇ।
ਬਿਲਕੁਲ।
8 ਬੰਦੇ 4 ਦਿਨ ਦਾ ਰਿਮਾਂਡ ਉਹਨਾਂ ਪਹਿਲਾਂ ਮਿਲਦਾ ਤੇ 3 ਦਿਨ ਦਾ ਰਿਮਾਂਡ ਉਹਨਾਂ ਨੂੰ ਹੋਰ ਮਿਲ ਗਿਆ। ਘੱਟੋ ਘੱਟ ਪ੍ਰਕਿਰਿਆ ਤਾਂ ਸ਼ੁਰੂ ਹੋਈ ਨਾ ਜਿਹੜੀ ਹੈਗੀ 307 ਦਾ ਮੁਕੱਦਮਾ ਨਾ, ਐਡੀ ਕੋਈ ਵੱਡੀ ਗੱਲ ਤਾਂ ਨਹੀਂ ਹੈਗੀ। ਦੂਸਰੀ ਚੀਜ਼ ਇਹਦੇ ਵਿੱਚ ਉਹਨਾਂ ਦੇ ਵਕੀਲ ਕਹਿੰਦੇ ਆ ਵੀ ਹੁਣ ਤੱਕ ਇਹ ਇਹਨਾਂ ਕੋਲੋਂ ਪੁਲਿਸ ਕੁਝ ਵੀ ਬਰਾਮਦ ਨਹੀਂ ਕਰ ਸਕੀ। ਜੇ ਬਰਾਮਦ ਨਹੀਂ ਕਰ ਸਕੀ ਤੇ ਫਿਰ ਰਿਮਾਂਡ ਲੈਣ ਦੀ ਕੋਲ ਸੀ, ਕਿਵੇਂ ਰਿਮਾਂਡ ਦਿੱਤਾ ਅਦਾਲਤ ਨੇ? ਪਰ ਅੰਨ੍ਹੀ ਪੀਵੇ ਤੇ ਕੁੱਤਾ ਚੱਟੇ ਵਾਲੀ ਕਹਾਣੀ ਵੀ ਸਾਡੇ ਇੱਥੇ। ਅੱਜ ਲੋਕ ਹਾਈ ਕੋਰਟ ਤੇ Supreme Court ਜਾਣ ਤੋਂ ਕੰਨੀ ਕਤਰਾਉਂਦੇ ਆ, ਕਹਿੰਦੇ ਨਹੀਂ, ਸਿਆਸੀ ਤੌਰ ਤੇ ਦਬਾਅ ਪਾ ਕੇ ਆਪਣਾ ਮਸਲਾ ਹੱਲ ਕਰ ਲਓ। ਹਾਈ ਕੋਰਟ ਚਲੇ ਗਏ ਤੇ ਖੂਹ ਖਾਤੇ ਪੈ ਗਿਆ ਕੇਸ, ਕਈ ਕਈ ਸਾਲ ਚੱਲੂ, ਤੁਹਾਡੀਆਂ ਪੀੜ੍ਹੀਆਂ ਬੀਤ ਜਾਣਗੀਆਂ ਉੱਥੇ। ਇਹ ਆ ਸਾਡੀ ਜੂੰ ਤੋਂ ਜਿਹੜੀ ਨਿਆਂਇਕ ਪ੍ਰਣਾਲੀ ਹੈ। ਹੁਣ ਇਹਨਾਂ ਦਾ 4-3 ਦਿਨ ਦਾ ਰਿਮਾਂਡ ਹੋਰ ਮਿਲ ਗਿਆ, 3 ਦਿਨ ਹੋਰ ਪੁੱਛ ਪੜਤਾਲ ਕਰਨਗੇ, ਮੁੜ ਕੇ ਜੇਲ੍ਹ ਚੱਲਣਗੇ, ਉਦੋਂ ਬਾਅਦ ਉਹ ਆਪਣੀ ਬੇਲ ਲਾਉਣਗੇ, ਇੱਥੋਂ ਦੀ ਹਾਈ ਕੋਰਟ ਬੇਲ ਹੋ ਜਾਏਗੀ। ਭਾਈ ਅੰਮ੍ਰਿਤਪਾਲ ਸਿੰਘ ਵੀ ਜਿਹੜੇ ਉਹ ਵੀ ਜਲਦੀ ਪੰਜਾਬ ਲਿਆਂਦੇ ਜਾਣਗੇ, ਕਿਉਂ DIG ਨੇ ਵੀ ਕਹਿ ਦਿੱਤਾ ਵੀ ਅਸੀਂ ਉਹਨਾਂ ਦੀ NSA ਹੋਰ ਨਹੀਂ ਵਧਾ ਰਹੇ। ਤੇ ਸ਼ਾਹ ਨੇ ਚਿੱਟੇ ਲਫ਼ਜ਼ਾਂ 'ਚ ਕਹਿ ਦਿੱਤਾ ਵੀ ਸਾਡੀ ਪੰਜਾਬ 'ਚ ਸਰਕਾਰ ਨਹੀਂ, ਲੇਕਿਨ ਆਪਣੇ ਪ੍ਰਭਾਵ ਦੇ ਨਾਲ ਅਸੀਂ ਕੇਂਦਰ ਸਰਕਾਰ ਦੇ ਪ੍ਰਭਾਵ ਨਾਲ ਉੱਥੇ NSA ਲਾ ਕੇ ਇਹ ਲੋਕ ਜੇਲ੍ਹਾਂ ਸੁੱਟੇ ਨੇ। ਸ਼ਾਹ ਨੇ ਕਿਹਾ ਨਹੀਂ ਗੱਲ।
ਬਿਲਕੁਲ।
ਇਹੀ ਗੱਲ ਅਸੀਂ ਪਹਿਲਾਂ ਕਹਿੰਦੇ ਆ ਵੀ ਨਾ ਤੇ DC ਦੇ ਵੱਸ ਦਾ ਰੋਗ ਆ ਤੇ ਨਾ bhagwant mann ਦੇ ਵੱਸ ਦਾ ਰੋਗ, ਇਹ ਹੁਕਮ ਤੇ ਕਿਤੋਂ ਹੋਰ ਆਏ ਆ ਤੇ ਕਰ ਕੋਈ ਹੋਰ ਰਿਹਾ। ਗੱਲ ਕੀਤੀ ਨਰੈਣ ਸਿੰਘ ਚੌੜੇ ਦੀ। ਨਰੈਣ ਸਿੰਘ ਚੌੜਾ ਉਹ ਫਰਫਨ ਵਾਲਾ ਬੰਦਾ ਜਿਹੜਾ ਸਾਰੇ ਪੱਤਨ ਤਰਿਆ ਵਾ, ਪੜ੍ਹਿਆ ਲਿਖਿਆ ਬੰਦਾ ਵਾ, MA political ਕੀਤੀ, ਸਾਇੰਸ ਕੀਤੀ ਆ, ਗੱਲਬਾਤ 'ਚ ਬੜਾ ਮਾਹਿਰ ਆ। ਜੇਲ੍ਹ ਬ੍ਰੇਕ ਕਾਂਡ ਹੋਇਆ ਸੀ, ਤੁਹਾਨੂੰ ਪਤਾ ਹੋਇਆ ਕਿ ਬੜੈਲ ਜਿਹੜੇ ਬੰਦੇ ਉਹਦੇ ਵਿੱਚੋਂ ਜਿਹੜੇ ਬੰਦੇ ਭੱਜੇ ਸੀਗੇ ਉਹਦੀ ਸਾਰੀ ਇਨਫੋਰਮੇਸ਼ਨ ਇਹਦੀ ਸੀ, ਸਕੀਮ ਇਹਦੀ ਸੀ, ਭਜਾਉਣਾ ਕਿਵੇਂ, ਕੱਢਣਾ ਕਿਵੇਂ, ਕੀ ਕੀਤਾ ਕਰਨਾ। ਬਾਅਦ ਦੇ ਵਿੱਚ ਕਾਫੀ ਦੇਰ ਅੰਡਰਗਰਾਉਂਡ ਰਿਹਾ। ਉਹ ਬੰਦੇ ਸਾਲ ਬਾਅਦ ਫੜੇ ਗਏ। ਪੰਜਾਬ ਪੁਲਿਸ ਨੇ ਨਹੀਂ ਫੜਿਆ ਉਹਨਾਂ ਨੂੰ, ਉਹਨਾਂ ਨੂੰ delhi ਦੀ ਪੁਲਿਸ ਦੇ ਨਿਸ਼ਾਨਦੇਹੀ ਤੇ ਇੱਕ ਮੁਕੱਦਮੇ 'ਚ ਫੜਿਆ ਸੀਗਾ।
ਤੇ ਮੁੜ ਕੇ ਦਿੱਤੇ ਪੰਜਾਬ ਪੁਲਿਸ ਨੂੰ, ਤੁਹਾਡੇ ਭਗੌੜੇ ਨੇ ਜੀ। ਉਹਦੇ ਵਿੱਚੋਂ ਤਾਰਾ ਜਿਹੜਾ ਸੀ ਉਹ ਪਾਕਿਸਤਾਨ ਚਲੇ ਗਿਆ, ਉੱਥੋਂ ਵਿਦੇਸ਼ ਚਲੇ ਗਿਆ, ਉੱਥੋਂ ਹਵਾਲਗੀਰੀ ਇੱਥੇ ਮੰਗਵਾਇਆ ਸੀ ਉਹਨਾਂ ਨੇ। ਜਿਹੜਾ ਬਕਾਇਦਾ ਤੌਰ ਤੇ ਸਾਡਾ ਹੈਗਾ ਵਾ ਹਵਾਰਾ, ਉਹਨੇ ਬਾਹਰ ਆ ਕੇ ਸ਼ਾਦੀ ਵੀ ਕਰਾ ਲਈ, ਸਮਰਾਲੇ ਰਹਿ ਰਿਹਾ ਸੀਗਾ, ਉੱਥੋਂ ਫੜਿਆ ਗਿਆ ਸੀਗਾ। ਉਹਦੀ ਇੱਕ ਬੇਟੀ ਹੈ, ਘਰ ਵਾਲੀ ਛੱਡ ਗਈ ਸੀ, ਇੱਕ ਬੇਟੀ ਉਹਦੀ ਪੜ੍ਹ ਰਹੀ ਅੱਜ ਵੀ। ਇਸ ਕਰਕੇ ਜਿਹੜਾ ਨਰੈਣ ਸਿੰਘ ਚੌੜਾ, ਇਹ ਸਾਰੇ ਪੱਤਨ ਤਰਿਆ ਵਾ ਤੇ ਇਹ ਪਾਕਿਸਤਾਨ ਦੇ ਵਿੱਚ ਗੁਰੀਲਾ ਲੜਾਈ ਦੀ ਟ੍ਰੇਨਿੰਗ ਵੀ ਲੈ ਕੇ ਆਇਆ। ਹੁਣ ਤੱਕ ਜਿੰਨੇ ਵੀ ਕਾਂਡ ਹੋਏ ਆ ਉਹਦੇ ਵਿੱਚ ਨਰੈਣ ਸਿੰਘ ਕੌੜੇ ਦਾ ਨਾਂ, ਚੌੜੇ ਦਾ ਨਾਂ ਬਿੰਡੇ ਵਾਂਗੂ ਬੋਲਦਾ। ਜਿਹੜੀਆਂ ਕਿਤਾਬਾਂ ਰਿਟਾਇਰਡ IB ਦੇ ਰਾਅ ਦੇ ਬੰਦੇ ਲਿਖ ਰਹੇ, ਉਹ ਕਿਤਾਬਾਂ ਲਿਖੀਆਂ ਨਹੀਂ ਜਾਂਦੀਆਂ, ਲਿਖਾਈਆਂ ਜਾਂਦੀਆਂ ਉਹਨਾਂ ਦੇ ਕੋਲੋਂ। ਲੋਕਾਂ 'ਚ ਭੰਬਲ ਭੂਸੇ ਕਿਵੇਂ ਪੈਦਾ ਕਰਨੇ ਆ, ਲੋਕਾਂ ਨੂੰ ਗੁੰਮਰਾਹ ਕਿਵੇਂ ਕਰਨਾ ਵਾ। ਸਾਡੇ ਲੋਕ ਪੜ੍ਹ ਕੇ ਬੜਾ ਕਹਿੰਦੇ ਫਲਾਣੇ ਨੇ ਲਿਖਤਾ, ਮੈਂ ਨਹੀਂ ਮੰਨਦਾ ਇਸ ਗੱਲ ਨੂੰ। ਸਾਕਾ ਨੀਲਾ ਤਾਰਾ ਕਿਤਾਬ ਲਿਖੀ ਇੱਕ, ਤੇ ਲਿਖਿਆ ਹੁੰਦਾ ਲੈਫਟੀਨੈਂਟ ਜਨਰਲ ਕੁਲਦੀਪ ਬਰਾੜ। ਕੁਲਦੀਪ ਬਰਾੜ ਦਾ ਮੈਨੂੰ ਪਤਾ ਹੀ ਨਹੀਂ, ਮੈਂ ਕਿਤਾਬ ਲਿਖੀ ਨਹੀਂ। ਕਿਹਨੇ ਲਿਖੀ ਫਿਰ ਉਹਦੇ ਨਾਂ ਦੇ ਉੱਤੇ? ਏਜੰਸੀਆਂ ਨੇ ਲਿਖੀ ਆ। ਏਜੰਸੀਆਂ ਕਹਿੰਦੀਆਂ ਵੀ NSA ਦਾ ਮੁਖੀ ਬ੍ਰਹਮਿੰਦਰਾ ਜਲਿਆਂ ਵਾਲੇ ਬਾਗ ਚ ਆਉਂਦਾ ਤੇ ਸਾਡੀ NSA ਜਦੋਂ ਜਾਂਦੀ ਆ ਤੇ ਪਹਿਲਾਂ ਉਹ ਮੁਸਕਰਾਉਂਦਾ ਸਾਡੇ ਲਈ ਵੇਖ ਕੇ, ਤੇ ਜਦੋਂ ਅੱਗੋਂ ਫਾਇਰਿੰਗ ਹੁੰਦੀ ਹੈ ਤੇ ਫਿਰ ਅੱਗੇ ਲੱਗ ਕੇ ਭੱਜਦੇ ਨੇ। ਉਹ ਭਾਈ ਉਹ ਤੇ ਬਣੀ 1986 ਤੋਂ 84 ਕਿੱਥੋਂ ਆ ਗਈ ਉਹ? ਪਤਾ ਨਹੀਂ ਕਿਹਨੇ ਲਿਖ ਛੱਡੀ ਕਬਤ ਕਿਤਾਬ, ਝੂਠ ਨਹੀਂ ਤੇ ਹੋਰ ਕੀ ਹੈ। ਇਸ ਕਰਕੇ ਕਿਤਾਬਾਂ ਦੀ ਨਹੀਂ ਇਹੋ ਜਿਹੀ ਝੂਠ ਦੀਆਂ ਕਿਤਾਬਾਂ, ਉਹਦੇ ਜਵਾਬ ਵੀ ਨਰੈਣ ਚੌੜੇ ਨੇ ਦਿੱਤੇ। GBS Sidhu ਦੀ ਕਿਤਾਬ ਜਿਹੜੀ ਸੀ ਉਹਦਾ ਖਿਲਾਫ ਬਕਾਇਦਾ ਤੋਂ ਜਵਾਬ ਦਿੱਤਾ ਵੀ ਇਹ ਕਿਤਾਬ ਕੀ ਸੱਚਾਈ ਤੇ ਕਿਵੇਂ ਲਿਖਾਈ ਗਈ ਹੈ। ਨਰੈਣ ਸਿੰਘ ਚੌੜਾ ਕੋਈ ਸਧਾਰਨ ਵਿਅਕਤੀ ਨਹੀਂ, ਫਿਰ ਕਿਵੇਂ 2018 ਦੇ ਵਿੱਚ ਇਹ 5 ਸਾਲ ਜੇਲ੍ਹ ਕੱਟ ਕੇ ਇਹਦੀ ਜ਼ਮਾਨਤ ਹੁੰਦੀ ਹੈ। ਕਿਤੇ ਕਈ ਕੇਸ ਚੱਲਦੇ ਕਿ ਨਹੀਂ, ਕਈ ਕੇਸ ਚੱਲਦੇ ਨੇ। ਹੁਣ ਆਹ ਸੁਖਬੀਰ ਸਿੰਘ ਬਾਦਲ ਦਾ ਕੇਸ 3.75 ਮਹੀਨੇ ਬਾਅਦ 307 ਦੇ ਕੇਸ ਉਹਦੀ ਜ਼ਮਾਨਤ ਹੋ ਜਾਂਦੀ ਹੈ। ਏਜੰਸੀਆਂ ਦੀ ਨਿਗਰਾਨੀ ਹੇਠ ਫਿਰ ਰਹੇਗਾ। ਤੇ ਤੁਸੀਂ ਵੇਖੋ ਸੁਖਬੀਰ ਸਿੰਘ ਬਾਦਲ ਦੀ ਕੱਲ੍ਹ ਤੋਂ ਸਿਕਿਉਰਿਟੀ ਹੋਰ ਵਧਾ ਦਿੱਤੀ ਜਾਏਗੀ ਜਦੋਂ ਉਹ ਬਾਹਰ ਆਏਗਾ। ਇਹ ਤੇ ਇਹਦੇ ਨਾਲ ਦਾ ਮੁੰਡਾ 3 ਮਾਰਚ ਨੂੰ ਅਕਾਲ ਤਖਤ ਤੇ ਆਉਂਦੇ ਤੇ ਅਰਦਾਸ ਕਰਦੇ ਵੀ ਸੱਚੇ ਪਾਤਸ਼ਾਹ ਇਹ ਦੋਸਤ ਨੂੰ ਸੋਧਣ ਜਾ ਰਹੇ, ਸਾਨੂੰ ਕਾਮਯਾਬੀ ਬਖਸ਼ੀ। 4 ਤਰੀਕ ਨੂੰ ਜਦੋਂ ਅਟੈਕ ਹੁੰਦਾ, ਜਿਹੜਾ ਦੂਸਰਾ ਮੁੰਡਾ ਉਹ ਨਹੀਂ ਹੁੰਦਾ, ਇਹ ਇਕੱਲਾ ਹੁੰਦਾ, ਇਕੱਲਾ ਅਟੈਕ ਕਰਦਾ।
ਫਿਰ ਜਿਸ ਤਰੀਕੇ ਨਾਲ ਸਾਰੇ ਵੇਖਿਆ, ਵੀਡੀਓ ਵੇਖੀ ਹੈ ਵੀ ਇੱਕ ਆਪਣੀ ਜੇਬ ਚੋਂ ਪਿਸਤੌਲ ਕੱਢਦਾ ਤੇ ਜਸਬੀਰ ਸਿੰਘ ਜਿਹੜਾ ਗਨਮੈਨ ਕਿਵੇਂ ਫੜਦਾ, ਕੀ ਨਹੀਂ, ਕੋਈ ਕਹਿੰਦਾ ਡਰਾਮਾ, ਕੋਈ ਕੁਝ, ਅਸੀਂ ਇੱਥੇ ਕੋਈ ਟਿੱਪਣੀ ਨਹੀਂ ਕਰਦੇ। ਲੇਕਿਨ ਇਹ ਜ਼ਰੂਰ ਆ, ਨਰੈਣ ਸਿੰਘ ਚੌੜੇ ਨੇ ਜਿਸ ਤਰੀਕੇ ਨਾਲ ਉੱਥੇ ਪੇਸ਼, ਜਿਸ ਤਰੀਕੇ ਨਾਲ ਆਪਣੀ ਕਾਰਵਾਈ ਕੀਤੀ, ਉਹ ਨਿੰਦਣਯੋਗ ਆ। ਜਥੇਦਾਰ ਅਕਾਲ ਤਖਤ ਨੇ ਵੀ ਕਿਹਾ ਸੀਗਾ ਵੀ ਇਹ ਜਿਹੜਾ ਹਮਲਾ ਵਾ ਉਹ ਸੁਖਬੀਰ ਸਿੰਘ ਬਾਦਲ ਤੇ ਨਹੀਂ, ਇਹ ਗੁਰੂ ਘਰ ਦੇ ਸੇਵਾਦਾਰ ਤੇ ਹਮਲਾ ਵਾ। ਉਹ ਸੇਵਾਦਾਰ ਬਣ ਕੇ ਆਪਣੀ ਸੇਵਾ ਕਰ ਰਿਹਾ ਸੀ। ਇਸ ਕਰਕੇ ਨਰੈਣ ਸਿੰਘ ਚੌੜਾ ਨੂੰ ਜ਼ਮਾਨਤ ਮਿਲ ਜਾਣੀ ਸੀ, ਸਭ ਨੂੰ ਪਤਾ ਸੀ ਮਿਲ ਜਾਣੀ ਹੈ ਜ਼ਮਾਨਤ, ਕੋਈ ਇਹ ਵੱਡਾ ਕੋਈ ਕੇਸ ਹੈ ਨਹੀਂ, 307 ਦਾ ਕੇਸ ਸੀਗਾ। ਜਾਂ ਤਾਂ ਉਹਦੇ ਉੱਤੇ ਕੋਈ ਹਰਿਆ ਨੂੰ ਪਾ ਦਿੰਦੇ, ਕੋਈ ਹੋਰ ਪਾ ਦਿੰਦੇ, ਵੱਖਰੀ ਗੱਲ ਸੀ, ਪਰ ਪੁਲਿਸ ਨੇ ਉਹ ਕੰਮ ਨਹੀਂ ਕੀਤਾ ਵੀ ਕੱਲ੍ਹ ਨੂੰ ਰੌਲਾ ਪਊਗਾ ਤੇ ਫਿਰ ਅਸੀਂ ਲਾਜਵਾਬ ਹੋਵਾਂਗੇ ਜੀ।
ਪਰ ਇਹ ਹੈ ਨਾ, ਨਰੈਣ ਸਿੰਘ ਚੌੜਾ ਦੀ ਐਕਟੀਵਿਟੀਜ਼ ਹੁਣ ਬਾਹਰ ਆਉਣ ਤੋਂ ਬਾਅਦ ਕਿੱਦਾਂ ਦੀਆਂ ਰਹਿਣਗੀਆਂ, ਕੀ ਉਹ ਬਾਗੀਆਂ ਜਾਂ
ਮੈਂ ਤੁਹਾਨੂੰ ਉਹੀ ਕਹਿ ਦਿੱਤਾ ਵੀ ਉਹਨਾਂ ਦੀ ਸਿਕਿਉਰਿਟੀ ਵਧਾ ਦਿੱਤੀ ਜਾਵੇਗੀ ਸੁਖਬੀਰ ਸਿੰਘ ਬਾਦਲ ਦੀ। ਮੈਂ ਤਾਂ ਕਹਿ ਦਿੱਤਾ, ਤੁਹਾਨੂੰ ਪਹਿਲਾਂ ਹੀ ਕਹਿ ਦਿੱਤਾ ਮੈਂ।
ਨਹੀਂ, ਪਰ ਉਹ ਚੌੜਾ ਕਿਹੜੇ ਹੱਕ ਵਿੱਚ, ਕੀ ਉਹ ਮਤਲਬ ਕਿ ਸੁਧਾਰਵਾਦੀਆਂ ਦੇ ਧੜੇ ਵਿੱਚ ਅੱਗੇ ਆਉਂਦੇ ਨਜ਼ਰ ਆਉਣਗੇ, ਇਹ ਵੀ ਤਾਂ ਦੇਖਣਾ ਹੋਏਗਾ ਨਾ ਵੀ ਉਹ ਪੰਥਕ ਸਿਆਸਤ।
ਨਾ ਉਹ ਸੁਧਾਰਵਾਦੀਆਂ ਧੜੇ ਚ ਆਊਗਾ ਤੇ ਨਾ ਉਹ ਵਿਗਾੜਵਾਦੀਆਂ ਧੜੇ ਚ ਆਊਗਾ। ਉਹਦੀ ਆਪਣੀ ਵੱਖਰੀ ਆਈਡੀਓਲੋਜੀ ਆ, ਉਹਦੇ ਵਿਚਾਰ ਮੁਤਾਬਕ ਵਿਚਰੂਗਾ।
ਬਿਲਕੁਲ। ਅੱਛਾ ਪੱਟੀ ਸਾਹਿਬ, ਆਖਰੀ ਖਬਰ ਲੈਂਦੇ ਹਾਂ। ਕਰਨਲ ਵਾਲਾ ਕੇਸ ਹਾਈ ਕੋਰਟ 'ਚ ਗਿਆ, ਪਰਿਵਾਰ ਫਿਰ ਵੀ ਸੰਤੁਸ਼ਟ ਨਹੀਂ, ਸੀਬੀਆਈ ਜਾਂਚ ਦੀ ਮੰਗ ਜਾਂ ਕਰ ਰਹੇ ਨੇ, ਜਾਂ ਉਧਰੋਂ ਜਿਹੜੇ ਮੇਜਰ ਜਨਰਲ ਤੇ ਡੀਜੀਪੀ ਪੰਜਾਬ ਪੁਲਿਸ ਦੀ ਸਾਂਝੀ ਪ੍ਰੈਸ ਕਾਨਫਰੰਸ ਹੋਈ, ਤੇ ਇੱਕ ਪਾਸਾ ਉਹ ਵੀ ਚੱਲ ਰਿਹਾ ਹੈ ਕਿ ਜਿਹੜੀ ਬੀਬੀ ਕਰਨਲ ਬਾਠ ਉਹਨਾਂ ਦੇ ਘਰੋਂ ਆ, ਉਹਨਾਂ ਦੀ ਘਰਵਾਲੀ, ਉਹਨਾਂ ਦੇ ਖਿਲਾਫ ਵੀ ਕੁਝ ਵੀਡੀਓਜ਼ ਜਿਹੜੀਆਂ ਸੋਸ਼ਲ ਮੀਡੀਆ ਤੇ ਲਗਾਤਾਰ ਚੱਲ ਰਹੀਆਂ, ਕੋਈ ਵਪਾਰੀ ਦੇ ਮਰਡਰ ਦਾ ਕੇਸ ਸੀਗਾ, ਉਹਦੇ ਵਿੱਚ ਇਹਨਾਂ ਦੀ ਭੂਮਿਕਾ ਕਿੱਦਾਂ ਦੀ ਰਹੀ, ਉਹਨੂੰ ਲੈ ਕੇ ਸਵਾਲ ਉੱਠ ਰਹੇ ਨੇ। ਮਤਲਬ ਕਾਫੀ ਪੇਚੀਦਾ ਹੋ ਰਿਹਾ ਇਹ ਵੀ ਮਾਮਲਾ।
ਜਿਹੜਾ ਕਰਨਲ ਬਾਠ ਦਾ ਮਾਮਲਾ ਜੀ, ਉਹ ਅੱਜ ਹਾਈ ਕੋਰਟ ਦੇ ਵਿੱਚ ਵੀ ਬਕਾਇਦਾ ਤੌਰ ਤੇ ਸੁਣਵਾਈ ਹੋਈ ਤੇ ਸੰਜੀਵ ਸ਼ਰਮਾ ਨਾਂ ਦਾ ਇੱਕ ਬਕਾਇਦਾ ਤੌਰ ਤੇ ਤੁਹਾਨੂੰ ਪਤਾ ਹੋਏਗਾ ਵਕੀਲ ਆ, ਉਹਨੇ ਇਹ 21 ਤਰੀਕ ਨੂੰ ਜਿਹੜਾ ਕੇਸ ਪਾਇਆ ਸੀ ਹਾਈ ਕੋਰਟ ਦੇ ਵਿੱਚ। ਹਾਈ ਕੋਰਟ ਦੇ ਵਿੱਚ ਕੇਸ ਪਾਉਣ ਤੋਂ ਬਾਅਦ ਇਹਦਾ ਬਕਾਇਦਾ ਤੁਹਾਨੂੰ ਇਹ ਗੱਲ ਦਾ ਪਤਾ ਹੋਏਗਾ, ਜੋ ਹਾਈ ਕੋਰਟ 'ਚ ਉਹਨੇ ਕੇਸ ਪਾਇਆ ਤੇ ਇਹਦੀ ਸੁਣਵਾਈ 25 ਤਰੀਕ ਨੂੰ ਹੋਣੀ ਸੀਗੀ, ਲੇਕਿਨ 24 ਤਰੀਕ ਨੂੰ ਪਰਿਵਾਰ ਵੀ ਇੱਕ ਪਟੀਸ਼ਨ ਪਾ ਦਿੰਦਾ। ਉਹਨੇ ਪੀਐਲ ਪਾਈ ਸੀ, ਉਹ ਕੋ ਪਟੀਸ਼ਨਰ ਸੀ ਤੇ ਹੁਣ ਪਟੀਸ਼ਨਰ ਇਹ ਬਣ ਗਏ। ਇਹਨਾਂ ਦੇ ਪਟੀਸ਼ਨਰ ਬਣਨ ਦੇ ਨਾਲ ਜਿਹੜਾ ਸੀ ਮਾਮਲਾ ਕਾਫੀ ਸਿੱਧਾ ਹੋ ਗਿਆ। ਤੇ ਜਦੋਂ ਉਹ ਸੰਜੀਵ ਸ਼ਰਮਾ ਆਪ ਕਹਿੰਦਾ ਮੈਂ ਬੋਲਣ ਲੱਗਾ ਤੇ ਮੈਨੂੰ ਜੱਜ ਨੇ ਰੋਕਤਾ ਵੀ ਤੂੰ ਕੋ ਪਟੀਸ਼ਨਰ, ਹੁਣ ਪਟੀਸ਼ਨਰ ਆ ਗਿਆ, ਉਹਨੂੰ ਗੱਲ ਕਰਨ ਦੇ। ਮੋਡਗਿਲ ਜਿਹੜੇ ਸਾਡੇ ਜੱਜ ਨੇ ਉਹਨਾਂ ਬਾਰੇ ਕਿਹਾ ਜਾਂਦਾ ਬੜੇ ਇਮਾਨਦਾਰ ਤੇ ਬੜੇ ਧੱਕੜ ਕਿਸਮ ਦੇ। ਉਹਨਾਂ ਨੇ ਪੰਜਾਬ ਸਰਕਾਰ ਦੀ ਪੂਰੀ ਖਿਚਾਈ ਕੀਤੀ ਵੀ ਤੁਹਾਨੂੰ ਇਹ ਦੱਸਿਆ ਜਾਵੇ ਵੀ ਇਹ ਜਿਹੜੀ ਡਿਲੇ ਹੋਈ ਹੈ FIR ਕਿਉਂ ਡਿਲੇ ਹੋਈ ਹੈ। 13-14 ਦੀ ਜਾ ਕੇ ਰਾਤ ਦੀ ਘਟਨਾ ਵਾ ਤੇ 22 ਨੂੰ FIR ਕਿਉਂ ਲੌਜ ਹੁੰਦੀ ਹੈ। ਨਾਲ ਉਹਨਾਂ ਕਹਿ ਦਿੱਤਾ ਵੀ 2 ਹਫ਼ਤਿਆਂ ਦੇ ਅੰਦਰ ਨੂੰ ਤੁਸੀਂ ਜਵਾਬ, 2 ਦਿਨਾਂ ਦਾ ਜਵਾਬ ਦਿਓ, ਨਹੀਂ ਦਿੰਦੇ ਤੇ ਇਹ ਮਾਮਲਾ CBI ਨੂੰ ਜਾਏਗਾ।
ਲੈਫਟੀਨੈਂਟ ਜਨਰਲ ਨਾਲ ਡੀਜੀਪੀ ਵੈਸਟਰਨ ਕਮਾਂਡ ਦੇ ਜਿਹੜੇ ਨੇ, ਉਹ ਪ੍ਰੈਸ ਨੂੰ ਕਰਦੇ, ਉਹ ਸੰਤੁਸ਼ਟੀ ਪ੍ਰਗਟ ਕਰਦੇ ਆ ਬਕਾਇਦਾ ਤੌਰ ਤੇ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਦੇ ਉੱਤੇ। ਪਰ ਮੈਂ ਇਹ ਗੱਲ ਕਰਦੇ ਆ ਵੀ ਉਹਨਾਂ ਨੂੰ ਕੋਈ ਅਧਿਕਾਰ ਨਹੀਂ ਰਹਿ ਗਿਆ। ਜਾਂ ਤੇ ਸ਼ੁਰੂ ਤੋਂ ਕੇਸ ਲੜਦੇ, ਕਾਰਸਪੋਂਡੈਂਸ ਕਰਦੇ, ਇੱਕ ਚਿੱਠੀ ਤੱਕ ਨਹੀਂ ਲਿਖੀ ਉਹਨਾਂ, ਇੱਕ ਚਿੱਠੀ ਤੱਕ ਇਹਨਾਂ ਨੂੰ। ਇਹ ਤੇ ਰੌਲਾ ਪਿਆ ਤੇ ਇਸ ਪਾਸੇ ਆ ਗਏ ਨੇ। ਇਸ ਕਰਕੇ ਮੇਰਾ ਇੱਕ ਕਹਿਣ ਤੋਂ ਭਾਵ ਇਹ ਆ ਵੀ ਉਹਦੇ ਤੇ ਮਾਮਲਾ ਉਹਨਾਂ ਲੀਕ ਫੇਰਤੀ, ਪਰਿਵਾਰ ਨੇ ਕਹਿਤਾ ਨੋ, ਸਾਨੂੰ ਸੀਬੀਆਈ ਦੀ ਜਾਂਚ ਚਾਹੀਦੀ ਹੈ, ਅਸੀਂ ਪੰਜਾਬ ਪੁਲਿਸ ਨੂੰ ਬਿਲਕੁਲ ਵਿਸ਼ਵਾਸ ਨਹੀਂ ਹੈਗਾ। ਤੀਸਰੀ ਚੀਜ਼, ਮੁੱਖ ਮੰਤਰੀ ਨਾਲ ਜਿਹੜਾ ਧਰਨਾ ਖਤਮ ਕਰਕੇ ਮੁੱਖ ਮੰਤਰੀ ਇੱਕ ਹਫ਼ਤੇ ਟਾਈਮ ਕਿਉਂ ਦਿੱਤਾ ਗਿਆ, 31 ਤਰੀਕ ਕਿਉਂ ਦਿੱਤੀ ਗਈ?
ਬਿਲਕੁਲ।
ਇਹ ਕਈ ਪ੍ਰਕਾਰ ਦੇ ਸ਼ੰਕੇ ਪ੍ਰਗਟ ਕਰਦੇ। ਅਜੇ ਤੱਕ ਨਾਨਕ ਸਿੰਘ ਤੁਸੀਂ ਟ੍ਰਾਂਸਫਰ ਨਹੀਂ ਕੀਤਾ। ਜਿਹੜੀ ਕੋਰਟ ਆ ਉਹ ਕਹਿੰਦੀ ਵੀ ਇੰਨਾ ਕੁਝ ਹੋ ਗਿਆ ਤੇ ਸਰਕਾਰ ਕਿੱਥੇ ਸੁੱਤੀ ਹੈ ਤੇ ਤੁਸੀਂ ਕਿਤੇ ਪੁਲਿਸ ਸੁੱਤੀ ਕਿੱਥੇ ਪਈ ਹੈ? ਇਸ ਕਰਕੇ ਇਹ ਘਟਨਾ ਜਿਹੜਾ ਕੇਸ ਆ ਅਜੇ ਹੋਰ ਉਲਝੇਗਾ। ਜੇ ਕੋਈ ਸਮਝੌਤਾ ਨਾ ਹੋਇਆ ਤੇ ਜਿਹੜੇ ਇਹ ਬੰਦੇ ਨੇ ਡਿਸਮਿਸ ਵੀ ਹੋ ਸਕਦੇ, ਇਹਨਾਂ 311 ਅਦਾਲਤ ਵੀ ਲਾ ਸਕਦੀ ਹੈ। ਜੀ।
ਬਿਲਕੁਲ, ਉਮੀਦ ਕਰਦੇ ਹਾਂ ਕਿ ਜਲਦ ਇਹਨਾਂ ਮਾਮਲਿਆਂ ਦਾ ਨਿਪਟਾਰਾ ਹੋਵੇਗਾ। ਵਿਚਾਰ ਕਮੈਂਟ ਕਰਿਓ। ਸ਼ੁਕਰੀਆ ਪੱਟੀ ਸਾਹਿਬ, ਬਹੁਤ ਧੰਨਵਾਦ ਤੁਹਾਡਾ।
ਸ਼ੁਕਰੀਆ, ਧੰਨਵਾਦ ਜੀ, ਧੰਨਵਾਦ, ਧੰਨਵਾਦ, ਧੰਨਵਾਦ।